ਮੈਂ ਸਵੀ ਬਰਾੜ ਸਵਾਗਤ ਕਰਦੀ ਹਾਂ ਜੀ ਤੁਹਾਡਾ ਸਾਰੇ ਸਾਹਿਤ ਪ੍ਰੇਮੀਆਂ ਦਾ ਫੇਸਬੁੱਕ ਪੇਜ ਸਵੀ ਮੀਡੀਆ ਤੇ। ਸੋ ਅੱਜ ਤੁਹਾਡੇ ਨਾਲ ਤ੍ਰਿਪਤਾ ਕੇ ਸਿੰਘ ਦੀ ਕਹਾਣੀ ਸੈਵਨਥ ਸੈਂਸ ਸਾਂਝੀ ਕਰਨ ਜਾ ਰਹੀ ਹਾਂ ਜੀ। ਇੱਕ ਮਹੀਨਾ ਹੋ ਗਿਆ ਸੀ ਮੈਡਮ ਨੂੰ ਸਾਡੇ ਵਿੰਗ ਵਿੱਚ ਡਿਊਟੀ ਜੁਆਇਨ ਕੀਤਿਆਂ, ਪਰ ਚੁੰਝ ਚਰਚਾ ਅਜੇ ਵੀ ਪਹਿਲੇ ਦਿਨ ਵਾਂਗ ਹੀ ਕਾਇਮ ਸੀਗੀ। ਮੈਂ ਬੜੀ ਹੈਰਾਨੀ ਨਾਲ ਆਪਣੇ ਕਲੀਗਸ ਦੇ ਮੈਡਮ ਬਾਰੇ ਚਟਕਾਰੇ ਲੈ ਲੈ ਕੀਤੇ ਕਮੈਂਟ ਸੁਣਦਾ ਹਾਂ। ਅਸੀਂ ਆਪਣੇ ਆਪ ਨੂੰ ਜਿੰਨਾ ਮਰਜ਼ੀ ਪੜ੍ਹੇ ਲਿਖੇ, ਸੱਭਿਅਕ ਅਤੇ ਮਾਡਰਨ ਸਮਝ ਲਈਏ, ਪਰ ਅਸਲ 'ਚ ਅਸੀਂ ਕੀ ਹਾਂ ਇਹ ਤਾਂ ਸਾਡੇ ਲੰਚ ਟਾਈਮ ਵੇਲੇ ਕੰਟੀਨ 'ਚ ਬੈਠ ਕੇ ਕੀਤੀ ਗੱਪਸ਼ਪ ਤੋਂ ਸਮਝਿਆ ਜਾ ਸਕਦਾ ਹੈ। ਕਿਵੇਂ ਆ ਬਾਈ ਬੱਲੀ, ਤੇਰੀ ਤਾਂ ਅੱਜ ਕੱਲ੍ਹ ਪੌਂ 12 ਏ ਬਈ। ਗੁਰਮੀਤ ਸਿੰਘ ਮੱਥੇ ਤੋਂ ਪੱਗ ਨੂੰ ਹੇਠਾਂ ਖਿੱਚਦਾ ਹੋਇਆ ਖਚਰੀ ਹਾਸੀ ਹੱਸਦਾ। ਆਹੋ ਬਈ, ਡਿਊਟੀ ਟਾਈਮ ਵੇਲੇ ਬਹਾਰ ਖਿੜੀ ਰਹਿੰਦੀ ਆ ਇਹਦੇ ਕਮਰੇ ਵਿੱਚ ਤਾਂ ਅੱਜ ਕੱਲ੍ਹ। ਸ਼ਰਮਾ ਕੁਤਰੀਆਂ ਮੁੱਛਾਂ ਤੇ ਉਂਗਲੀ ਤੇ ਅੰਗੂਠਾ ਫੇਰਦਿਆਂ ਚੁੰਨੀਆਂ ਅੱਖਾਂ 'ਚ ਹੱਸਦਾ ਹੋਇਆ ਕਹਿੰਦਾ, ਚੱਲ ਵੀਰੇ ਕਰ ਲੈ ਮੌਜਾਂ 4 ਦਿਨ ਤੂੰ ਵੀ, ਡਿਊਟੀ ਰੋਟੇਸ਼ਨ 'ਚ ਕਦੀ ਸਾਡੀ ਵੀ ਵਾਰੀ ਆਊਗੀ। ਮਨਜੀਤ ਸਿੰਘ ਕਿਹੜਾ ਕਿਸੇ ਤੋਂ ਪਿੱਛੇ ਰਹਿਣ ਵਾਲਾ ਸੀਗਾ। ਬਾਈ ਇੱਕ ਗੱਲ ਆ, ਸਾਲੀ ਘੁੱਟਵੀਂ ਜਿਹੀ ਪਜਾਮੀ 'ਚ ਧਰਮ ਨਾਲ ਸੋਹਣੀ ਬੜੀ ਲੱਗਦੀ ਆ। ਗੁਰਮੀਤ ਸਿੰਘ ਮੂੰਹ 'ਚ ਬੁਰਕੀ ਪਾਉਂਦਿਆਂ ਬੋਲਿਆ। ਚਲੋ ਛੱਡੋ ਯਾਰ, ਕੋਈ ਹੋਰ ਗੱਲ ਵੀ ਕਰ ਲਓ। ਮੈਂ ਥੋੜ੍ਹਾ ਜਿਹਾ ਖਿੱਚ ਕੇ ਆਖਿਆ, ਓ ਯਾਰ ਇਹ ਤਾਂ ਯਾਰਾਂ ਦੀਆਂ ਹਾਸੀਆਂ ਖੇਡੀਆਂ ਨੇ। ਜਿਹੜੀ ਸਾਲੀ ਇੰਨੀ ਉਲਝੀ ਹੋਈ ਆ ਜ਼ਿੰਦਗੀ ਕਿ ਹੱਸਣ ਲਈ ਵੀ ਬਹਾਨੇ ਲੱਭਣੇ ਪੈਂਦੇ ਨੇ। ਸੁਖਜਿੰਦਰ ਆਪਣਾ ਟਿਫਨ ਸਮੇਟਦਾ ਹੋਇਆ ਬੋਲਿਆ, ਤੇ ਹੋਰ ਕੀ, ਹੁਣੇ ਤਾਂ ਕਪਿਲ ਸ਼ਰਮੇ ਦੀ ਕਮੇਡੀ ਵੀ ਬੋਰਿੰਗ ਲੱਗਦੀ ਆ। ਨਾਨ ਵੈਜ ਤੋਂ ਬਿਨਾਂ ਲਤੀਫਾ ਸਾਲਾ ਲਤੀਫਾ ਹੀ ਨਹੀਂ ਲੱਗਦਾ ਗਾ। ਗੁਰਮੀਤ ਸਿੰਘ ਅੱਖਾਂ ਵਿੱਚ ਦੀ ਹੱਸਦਾ ਹੋਇਆ ਬੋਲਿਆ। ਗੱਲਾਂ ਕਰਦਿਆਂ ਕਰਦਿਆਂ ਅਸੀਂ ਸਭ ਮੁੜ ਆਪਣੀਆਂ ਆਪਣੀਆਂ ਸੀਟਾਂ 'ਤੇ ਆ ਬਹਿੰਦੇ ਹਾਂ। ਮੈਂ ਟੇਬਲ 'ਤੇ ਪਈਆਂ ਫਾਈਲਾਂ ਵੱਲ ਝਾਕਦਾ ਫਿਰ ਨਾਲ ਦੀ ਸੀਟ 'ਤੇ ਬੈਠੀ ਮੈਡਮ ਅਨੁਪਮਾ ਬਾਰੇ ਸੋਚਣ ਲੱਗ ਪੈਂਦਾ। ਉਹ ਸਿਰ ਝੁਕਾਈ ਆਪਣੇ ਕੰਮ 'ਚ ਬਿਜੀ ਆ, ਉਹਨਾਂ ਸਭ ਗੱਲਾਂ ਤੋਂ ਅਣਜਾਣ ਜਿਹੜੀਆਂ ਮੈਂ ਤੇ ਮੇਰੇ ਕਲੀਗਜ਼ ਉਸ ਬਾਰੇ ਕਰਦੇ ਹਾਂ। ਉਹ ਬਹੁਤ ਸਹਿਜ ਹੈ, ਫਿਰ ਮੈਂ ਹੀ ਕਿਉਂ ਡਿਸਟਰਬ ਹਾਂ? ਆਪਣੇ ਕਲੀਗਜ਼ ਦੀਆਂ ਗੱਲਾਂ ਕਰਕੇ ਜਾਂ ਫਿਰ ਆਪਣੇ ਅੰਦਰ ਆਪਣੇ ਨਾਲ ਹੀ ਚੱਲ ਰਹੇ ਦਵੰਦ ਕਰਕੇ, ਪਤਾ ਨਹੀਂ। ਸਾਹਿਬ ਜੀ ਚਾਹ। ਮੁੰਸ਼ੀ ਰਾਮ ਮੇਰੀ ਟੇਬਲ 'ਤੇ ਚਾਹ ਦਾ ਕੱਪ ਧਰ ਗਿਆ। ਮੇਰੇ ਲਈ ਚਾਏ ਥੋੜ੍ਹੀ ਕਮ ਚੀਨੀ ਵਾਲੀ ਲਾਇਆ ਕੀਜੀਏ, ਮੈਡਮ ਨੇ ਹੌਲੀ ਜਿਹੀ ਆਵਾਜ਼ ਵਿੱਚ ਮੁੰਸ਼ੀ ਨੂੰ ਕਿਹਾ ਸੀ। ਠੀਕ ਹੈ ਮੈਡਮ ਜੀ, ਆਖ ਮੁੰਸ਼ੀ ਰਾਮ ਕਮਰੇ ਤੋਂ ਬਾਹਰ ਹੋ ਗਿਆ। ਸਰ ਕਦੀ ਸਾਨੂੰ ਵੀ ਚਾਹ ਪਿਆ ਦਿਆ ਕਰੋ। ਮੈਡਮ ਵੀਨਾ, ਜਿਸ ਦੀ ਅਨੁਪਮਾ ਤੋਂ ਪਹਿਲਾਂ ਇਸੇ ਸੀਟ 'ਤੇ ਡਿਊਟੀ ਸੀ, ਚਹਿਕਦੀ ਹੋਈ ਬੋਲੀ। ਹਾਂਜੀ ਮੈਡਮ, ਕਿਉਂ ਨਹੀਂ, ਹੁਣੇ ਮੰਗਵਾ ਲੈਂਦੇ ਹਾਂ। ਮੈਂ ਸਹਿਜ ਨਾਲ ਕਿਹਾ। ਨਹੀਂ ਨਹੀਂ ਸਰ, ਹੁਣ ਤਾਂ ਮੈਂ ਪੀ ਕੇ ਆਈ ਹਾਂ, ਤੁਸੀਂ ਕਰੋ ਇੰਜੋਏ ਆਪਣੀ ਚਾਹ, ਆਖ ਵੀਨਾ ਅਨੁਪਮਾ ਵੱਲ ਦੇਖ ਕੇ ਮੁਸਕਰਾਈ ਤੇ ਉਸ ਨੇ ਵੀ ਮੁਸਕਰਾ ਕੇ ਆਪਣਾ ਕੱਪ ਚੁੱਕ ਲਿਆ। ਥੋੜ੍ਹਾ ਰੁਕ ਕੇ ਵੀਨਾ ਚਲੀ ਗਈ। ਮੈਂ ਬਾਅਦ 'ਚ ਸੋਚਣ ਲੱਗਾ, ਵੀਨਾ ਭਲਾ ਕਿਸ ਕੰਮ ਆਈ ਹੋਵੇਗੀ ਮੇਰੇ ਕਮਰੇ ਵਿੱਚ? ਮੈਨੂੰ ਪੱਕਾ ਪਤਾ ਇਸ ਨੂੰ ਗੁਰਮੀਤ ਸਿੰਘ ਨੇ ਭੇਜਿਆ ਹੋਣਾ ਏ। ਸਾਲਿਆਂ ਨੇ ਦਿਮਾਗਾਂ ਵਿੱਚ ਪਤਾ ਨਹੀਂ ਕੀ ਕਚਰਾ ਭਰਿਆ ਹੋਇਆ ਹੈ। ਮੈਂ ਸਿਰ ਨੂੰ ਝਟਕਾ ਜਿਹਾ ਦਿੱਤਾ ਤੇ ਸਾਹਮਣੇ ਪਈਆਂ ਫਾਈਲਾਂ 'ਚ ਰੁੱਝ ਗਿਆ। ਫਾਈਲਾਂ ਤੋਂ ਨਜ਼ਰ ਚੁਰਾ ਕੇ ਮੈਂ ਵਿੱਚ 'ਚ ਅਨੁਪਮਾ ਵੱਲ ਵੀ ਕੁਨੱਖਾ ਜਿਹਾ ਝਾਕ ਲੈਂਦਾ।
ਉਸ ਦਾ ਇਸ ਕਮਰੇ 'ਚ ਮੇਰੇ ਨਾਲ ਹੋਣਾ ਦੂਜਿਆਂ ਲਈ ਸਾੜੇ ਦਾ ਕਾਰਨ ਸੀਗਾ ਤੇ ਮੇਰੇ ਲਈ ਫਖਰ ਦਾ। ਅਨੁਪਮਾ ਹਰ ਕੰਮ ਨੂੰ ਬਹੁਤ ਸਹਿਜ ਤੇ ਸਲੀਕੇ ਨਾਲ ਕਰਦੀ। ਸਾਰੀਆਂ ਫਾਈਲਾਂ ਨੂੰ ਥਾਂ ਸਿਰ ਰੱਖਦੀ ਹੈ। ਟੇਬਲ ਤੋਂ ਚੁੱਕ ਕੇ ਅਲਮਾਰੀ 'ਚ ਫਾਈਲਾਂ ਦੇ ਬੰਡਲ ਰੱਖਣ ਜਾਂਦੀ, ਧਰਤੀ ਤੇ ਪੋਲੇ ਪੱਬ ਇੰਜ ਧਰਦੀ ਧਰਤੀ ਤੇ ਐਂ ਜਿਵੇਂ ਧਰਤੀ ਨੂੰ ਸੱਟ ਲੱਗਣ ਤੋਂ ਬਚਾਉਣਾ ਹੋਵੇ। ਘਰ ਨਾਲ ਨਹੀਂ ਜਾਣਾ ਸਰ, 5 ਬਜ ਗਏ ਹੈਂ। ਅਨੁਪਮਾ ਮੋਢੇ ਤੇ ਲੰਮਾ ਪਰਸ ਲਟਕਾਈ ਜਾਣ ਲਈ ਤਿਆਰ ਖੜ੍ਹੀ ਸੀ। ਮੈਨੂੰ ਜਿਵੇਂ ਟਾਈਮ ਦਾ ਚੇਤਾ ਹੀ ਭੁੱਲ ਗਿਆ ਸੀ। ਮੈਂ ਆਪਣਾ ਨਿੱਕ ਸੁੱਕ ਸਾਂਭਣ ਲੱਗਦਾ। ਬਾਹਰ ਆ ਕੇ ਦੇਖਦਾ ਸੁਖਜਿੰਦਰ ਸਕੂਟਰ ਸਟਾਰਟ ਕਰਕੇ ਅਨੁਪਮਾ ਨੂੰ ਲਿਫਟ ਆਫਰ ਕਰ ਰਿਹਾ ਸੀਗਾ। ਨਹੀਂ, ਮੈਂ ਬੱਸ 'ਤੇ ਚਲੀ ਜਾਊਂਗੀ, thanks, ਆਖ ਅਨੁਪਮਾ ਅੱਗੇ ਚੱਲ ਪਈ। ਇੱਕ ਵਾਰ ਤਾਂ ਮੈਂ ਵੀ ਸੋਚਿਆ ਕਿ ਉਸ ਨੂੰ ਲਿਫਟ ਦੇਣ ਬਾਰੇ ਪੁੱਛ ਲਵਾਂ। ਉਸ ਦਾ ਘਰ ਮੇਰੇ ਘਰ ਦੇ ਰਾਹ 'ਤੇ ਹੀ ਸੀਗਾ, ਪਰ ਮੈਂ ਪੁੱਛ ਨਾ ਸਕਿਆ। Morning sir. ਅਗਲੇ ਦਿਨ ਸਵੇਰੇ ਦਫ਼ਤਰ ਪਹੁੰਚਦਿਆਂ ਅਨੁਪਮਾ ਦੀ ਮਿੱਠੀ ਆਵਾਜ਼ ਨੇ ਮੇਰਾ ਸਵਾਗਤ ਕੀਤਾ। Very good morning, ਮੈਂ ਵੀ ਚਹਿਕ ਕੇ ਜਵਾਬ ਦਿੱਤਾ। ਫਿਰ ਅਸੀਂ ਆਪਣੇ ਆਪਣੇ ਕੰਮਾਂ 'ਚ ਰੁੱਝ ਗਏ। ਅਨੁਪਮਾ ਅੱਜ ਹਲਕੇ ਅਸਮਾਨੀ ਕੁੜਤੇ ਨਾਲ ਨੀਲੇ ਰੰਗ ਦਾ ਪਲਾਜੋ ਪਾ ਕੇ ਆਈ ਸੀ। ਮੈਂ ਐਵੇਂ ਸਰਸਰੀ ਹੀ ਅੱਖਾਂ ਅੱਖਾਂ ਵਿੱਚ ਉਸਦੀ ਫਿਗਰ ਦਾ ਨਾਪ ਤੋਲਣ ਲੱਗਾ ਸੀਗਾ। ਉਹ ਨਾ ਬਹੁਤੀ ਮੋਟੀ ਸੀ, ਨਾ ਪਤਲੀ ਸੀ, ਭਰਵੇਂ ਜਿਹੇ ਜਿਸਮ ਵਾਲੀ ਸੀਗੀ। ਰੰਗ ਕਣਕ ਵੰਨਾ ਤੇ ਚਿਹਰਾ ਤਿਲਸਮੀ ਜਿਹਾ ਸੀ ਉਹਦਾ। ਇੱਕਦਮ ਦੇਖ ਕੇ ਪਤਾ ਨਹੀਂ ਚੱਲਦਾ ਸੀ ਕਿ ਉਸਦੇ ਅੰਦਰ ਕੀ ਚੱਲ ਰਿਹਾ ਹੈ, ਪਰ ਮੇਰੇ ਅੰਦਰ ਬਹੁਤ ਕੁਝ ਚੱਲ ਰਿਹਾ ਸੀਗਾ। ਉਸ ਨੂੰ ਇੰਜ ਹੀ ਨਜ਼ਰਾਂ ਨਾਲ ਤੋਲਣਾ, ਉਸਦੇ ਅੰਗਾਂ ਨੂੰ ਨਿਹਾਰਨਾ, ਮੈਨੂੰ ਆਪਣੇ ਆਪ 'ਤੇ ਸ਼ਰਮ ਜਿਹੀ ਆਈ। ਮੈਂ ਆਪਣਾ ਧਿਆਨ ਕਿਸੇ ਹੋਰ ਪਾਸੇ ਕਰ ਲਿਆ। ਦੁਪਹਿਰੇ ਆਪਣਾ ਆਪਣਾ ਲੰਚ ਬਾਕਸ ਚੱਕੀ ਅਸੀਂ ਸਾਰੇ ਫਿਰ ਇਕੱਠੇ ਹੋ ਕੇ ਕੰਟੀਨ ਵੱਲ ਨੂੰ ਤੁਰ ਪਏ। ਸਭ ਨੇ ਆਪਣਾ ਆਪਣਾ ਡੱਬਾ ਖੋਲ੍ਹਿਆ ਤੇ ਨਾਲ ਹੀ ਅਨੁਪਮਾ ਪੁਰਾਣ ਵੀ ਖੋਲ੍ਹ ਲਿਆ ਸੀਗਾ। ਯਾਰ ਬੱਲੀ, ਆਹ ਤੇਰੇ ਵਾਲੀ ਅਨੁਪਮਾ ਮੈਡਮ ਦਾ ਪੂਰਾ ਨਾਮ ਕੀ ਹੈ? ਸ਼ਰਮਾ ਮੂੰਗੀ ਦੀ ਦਾਲ 'ਚ ਬੁਰਕੀ ਭਿਉਂਦਾ ਬੋਲਿਆ। ਉਸ ਦਾ ਪੂਰਾ ਨਾਂ ਅਨੁਪਮਾ ਹੀ ਹੈ। ਮੈਂ ਉਸ ਦੀ ਗੱਲ ਵੱਲ ਬਹੁਤਾ ਧਿਆਨ ਨਾ ਦਿੱਤਾ। ਯਾਰ ਅਨੁਪਮਾ ਤਾਂ ਹੋਇਆ, ਮੇਰਾ ਮਤਲਬ ਪਿੱਛੇ ਕੀ ਲਾਉਂਦੀ ਆ? ਸ਼ਰਮੇ ਨੇ ਦਾਲ ਵਾਲਾ ਡੱਬਾ ਮੂੰਹ ਨੂੰ ਲਾਉਂਦਿਆਂ ਪੁੱਛਿਆ ਸੀ। ਪਿੱਛੇ ਕੀ ਲਾਉਂਦੀ ਆ? ਸੁਖਜਿੰਦਰ ਦੇ ਮੂੰਹੋਂ ਚੋਂ ਇੰਨੀ ਜ਼ੋਰ ਦੀ ਹਾਸਾ ਫੁੱਟਿਆ ਕਿ ਉਸ ਦੇ ਮੂੰਹ ਦੇ ਖਾਣੇ ਦੇ ਛਿੱਟੇ ਸਾਰਿਆਂ ਦੇ ਮੂੰਹ ਤੇ ਪੈ ਗਏ ਸੀਗੇ। ਉਸ ਨੂੰ ਆਪਣਾ ਕੱਲ੍ਹ ਦਾ ਸੁਣਾਇਆ ਘਟੀਆ ਜੋਕ ਯਾਦ ਆ ਗਿਆ ਸੀਗਾ। ਬਾਕੀ ਸਭ ਨੇ ਵੀ ਆਪਣੇ ਠਹਾਕੇ ਉਸ ਦੇ ਹਾਸੇ 'ਚ ਰਲਾ ਦਿੱਤੇ ਤੇ ਆਪਣਾ ਮੂੰਹਾਂ ਦੇ ਪਏ ਛਿੱਟੇ ਉਹਨਾਂ ਨੂੰ ਭੁੱਲ ਗਏ ਸੀਗੇ। ਮੈਨੂੰ ਖੌਫਤ ਹੋਈ। ਮੈਂ ਹੱਥ ਧੋਣ ਦੇ ਬਹਾਨੇ ਉੱਥੋਂ ਉੱਠ ਖਲੋਤਾ। ਸਾਹਮਣੇ ਤੋਂ ਅਨੁਪਮਾ ਆਉਂਦੀ ਦਿਸੀ। ਮੈਨੂੰ ਹੈਰਾਨ ਹੋਈ ਨੂੰ ਦੇਖ ਕਹਿਣ ਲੱਗੀ, ਅੱਜ ਮੈਂ ਟਿਫਨ ਘਰ ਮੇਂ ਭੂਲ ਆਈ ਹੂੰ, ਸੋਚਿਆ ਕੈਂਟੀਨ ਸੇ ਕੁਝ ਖਾ ਲੂੰਗੀ, ਆਖ ਕੇ ਉਹ ਕਾਊਂਟਰ ਵੱਲ ਨੂੰ ਵਧ ਗਈ ਸੀ। ਮੈਂ ਮੁੜ ਆਪਣੇ ਕੁਲੀਗਸ ਦੀ ਢਾਣੀ 'ਚ ਆ ਬੈਠਾ। ਚਿਕਨ ਬਰਗਰ ਮਿਲੇਗਾ? ਅਨੁਪਮਾ ਨੇ ਹੌਲੀ ਜਿਹੀ ਪੁੱਛਿਆ। ਨਹੀਂ ਮੈਡਮ, ਵੈਜ ਸੈਂਡਵਿਚ ਆ। ਚਲੀਏ ਵਹੀ ਦੇ ਦੀਜੀਏ। ਉਸ ਖਾਲੀ ਪਏ ਟੇਬਲ 'ਤੇ ਬੈਠ ਸੈਂਡਵਿਚ ਖਾਣ ਲੱਗ ਪਈ ਸੀਗੀ। ਚਿਕਨ ਬਰਗਰ? ਗੁਰਮੀਤ ਨੇ ਹੌਲੀ ਜਿਹੀ ਕਿਹਾ, ਇਹ ਤਾਂ ਸ਼ਾਮ ਨੂੰ ਫਿੱਟ ਸ਼ਿਟ ਲਾ ਵੀ ਲੈਂਦੀ ਹੋਣੀ ਆ। ਸੁਖਜਿੰਦਰ ਮੁਸਕੜੀਏ ਜਿਹੇ ਹੱਸਿਆ। ਸ਼ਰਮੇ ਦੀ ਕਲਪਨਾ 'ਚ ਤਾਂ ਉਹ ਉਸ ਨਾਲ ਜਾਮ ਟਕਰਾ ਰਹੀ ਹੋਣੀ ਆ।
ਮੈਂ ਚੁੱਪਚਾਪ ਉੱਥੋਂ ਉੱਠ ਖਲੋਤਾ ਤੇ ਆ ਕੇ ਆਪਣਾ ਕੰਮ ਦੇਖਣ ਲੱਗਾ। ਥੋੜ੍ਹੀ ਦੇਰ ਬਾਅਦ ਅਨੁਪਮਾ ਵੀ ਆ ਗਈ ਤੇ ਆਪਣੇ ਕੰਮ ਵਿੱਚ ਰੁੱਝ ਗਈ। "ਸਰ ਜੀ, ਫਾਈਲ ਦੇਖ ਲੀਜੀਏ, ਮੈਨੇ ਕੰਪਲੀਟ ਕਰ ਦੀ ਹੈ, ਆਪ ਇੱਕ ਵਾਰ ਦੇਖ लें।" ਕੁਰਸੀ ਕੋਲ ਖਲੋਤੀ ਅਨੁਪਮਾ ਕੋਲੋਂ ਮਿੱਠੀ ਮਿੱਠੀ ਮਹਿਕ ਆ ਰਹੀ ਸੀ। ਮੇਰਾ ਦਿਲ ਕਰਦਾ ਸੀ ਕਿ ਉਹ ਕੁਝ ਚਿਰ ਇੰਜ ਹੀ ਖੜ੍ਹੀ ਰਹੇ ਤੇ ਮੈਂ ਲੰਮੇ ਲੰਮੇ ਸਾਹ ਲੈਂਦਾ ਰਹਾਂ, ਪਰ ਉਹ ਤਾਂ ਕਦੋਂ ਦੀ ਆਪਣੀ ਸੀਟ 'ਤੇ ਜਾ ਬੈਠੀ ਸੀ। ਕਰਦੇ ਕਰਾਉਂਦੇ ਕਈ ਮਹੀਨੇ ਬੀਤ ਗਏ। ਦਫ਼ਤਰੀ ਕੰਮ ਵੀ ਉਸੇ ਤਰ੍ਹਾਂ ਚੱਲਦਾ ਰਿਹਾ ਤੇ ਕੰਟੀਨ 'ਚ ਚਰਚਾ ਵੀ। ਫਰਕ ਸਿਰਫ ਇੰਨਾ ਸੀ ਕਿ ਦਫ਼ਤਰ 'ਚ ਕੰਮ ਕਰਦੀਆਂ ਵੀਨਾ, ਅੰਮ੍ਰਿਤ, ਰਜਨੀ ਤੇ ਕਮਲਜੀਤ ਹੋਰਾਂ ਦਾ ਕੱਪੜੇ ਪਹਿਨਣ ਦਾ ਢੰਗ ਤਰੀਕਾ ਥੋੜ੍ਹਾ ਬਿਹਤਰ ਹੋ ਗਿਆ ਸੀਗਾ। ਅਨੁਪਮਾ ਦੀ ਹਿੰਦੀ 'ਚ ਥੋੜ੍ਹੀ ਬਹੁਤ ਪੰਜਾਬੀ ਰਲ ਗਈ ਸੀ, ਪਰ ਉਸ ਦਾ ਸਟਾਈਲ, ਸਲੀਕਾ ਤੇ ਚਾਲ ਢਾਲ ਸਭ ਤੋਂ ਵੱਖਰੀ ਸੀ। ਸ਼ਾਇਦ ਆਪਣੇ ਵੱਖਰੇ ਰਹਿਣ ਸਹਿਣ ਤੇ ਵੱਖਰੇ ਜਿਉਣ ਦੇ ਢੰਗ ਕਰਕੇ ਉਹ ਬਹੁਤਾ ਕਿਸੇ ਨਾਲ ਘੁਲਦੀ ਮਿਲਦੀ ਨਹੀਂ ਸੀਗੀ, ਪਰ ਮੇਰੇ ਨਾਲ ਹੁਣ ਖੁੱਲ੍ਹ ਕੇ ਗੱਲ ਕਰ ਲੈਂਦੀ ਸੀਗੀ। ਛੋਟੀ ਮੋਟੀ ਗੱਲ 'ਤੇ ਹੱਸ ਵੀ ਪੈਂਦੀ ਸੀ। ਇੱਕ ਦਿਨ ਅਨੁਪਮਾ ਅਚਾਨਕ ਮੇਰੇ ਘਰ ਆ ਗਈ। ਉਹ ਜਾਣਦੀ ਸੀ ਕਿ ਮੈਂ ਇਕੱਲਾ ਰਹਿੰਦਾ ਹਾਂ। ਮੈਂ ਉਸ ਨੂੰ ਚਾਹ ਪਿਲਾਈ। ਕੁਝ ਦੇਰ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਉਹ ਚਲੀ ਗਈ। ਫਿਰ ਅਕਸਰ ਹੀ ਉਸ ਦਾ ਮੇਰੇ ਘਰ ਆਉਣਾ ਜਾਣਾ ਹੋ ਗਿਆ। ਕਦੀ ਮੈਂ ਵੀ ਉਸ ਦੇ ਘਰੇ ਚਲਾ ਜਾਂਦਾ ਸੀ। ਛੋਟੀਆਂ ਮੋਟੀਆਂ ਰਾਜਨੀਤੀ ਦੀਆਂ ਫਿਲਮਾਂ ਜਾਂ ਫਿਲਮਾਂ ਦੀਆਂ ਗੱਲਾਂ ਜਾਂ ਫਿਰ ਕ੍ਰਿਕਟ ਦੀਆਂ ਗੱਲਾਂ ਕਰਦੇ ਰਹਿੰਦੇ। ਉਸ ਦਾ ਆਉਣਾ ਮੈਨੂੰ ਚੰਗਾ ਲੱਗਦਾ। ਇਸੇ ਤਰ੍ਹਾਂ 4-5 ਮਹੀਨੇ ਹੋਰ ਬੀਤ ਗਏ। ਦਫ਼ਤਰ ਦਾ ਮਾਹੌਲ ਉਦੋਂ ਦਾ ਉਦਾਂ ਹੀ ਸੀਗਾ। ਅਨੁਪਮਾ ਨੂੰ ਦੇਖ ਕੇ ਸੁਖਜਿੰਦਰ ਹੋਰਾਂ ਦੀ ਲਾਰ ਅਜੇ ਵੀ ਟਪਕਦੀ ਸੀ। ਆਪਣੇ ਘਟੀਆ ਜੋਕਸ 'ਚ ਦਫ਼ਤਰੀ ਔਰਤਾਂ ਨੂੰ ਸ਼ਾਮਲ ਕਰਕੇ ਮਜ਼ੇ ਲੈਂਦੇ ਰਹਿੰਦੇ। ਪੁਰਾਣੀਆਂ ਬੀਬੀਆਂ ਵੀ ਪਤਾ ਨਹੀਂ ਕਿਉਂ ਅਨੁਪਮਾ ਨਾਲ ਖਾਰ ਖਾਣ ਲੱਗ ਪਈਆਂ ਸਨ। ਸ਼ਾਇਦ ਉਹ ਚਾਹ ਕੇ ਵੀ ਉਸ ਵਰਗੀਆਂ ਨਹੀਂ ਸੀ ਬਣ ਸਕਦੀਆਂ। ਅਨੁਪਮਾ ਦਾ ਆਪਣੇ ਆਪ ਵਰਗਾ ਹੋਣਾ ਵੀ ਉਸ ਲਈ ਸ਼ਰਾਪ ਸੀਗਾ ਸ਼ਾਇਦ, ਪਰ ਉਹ ਸਭ ਕੁਝ ਤੋਂ ਨਿਰਲੇਪ, ਦਫ਼ਤਰੀ ਪੋਲੀਟਿਕਸ ਤੋਂ ਬਚੀ ਹੋਈ ਸੀਗੀ। ਮੈਂ ਉੱਠਦੇ ਬੈਠਦੇ ਅਜੇ ਵੀ ਉਸ ਨੂੰ ਚੋਰ ਅੱਖ ਨਾਲ ਦੇਖਦਾ ਰਹਿੰਦਾ। ਮੈਂ ਖੁਸ਼ ਸੀ ਕਿਉਂ ਜੋ ਮੇਰੇ ਕੁਲੀਗਜ਼ ਅਜੇ ਵੀ ਉਸ ਨਾਲ ਇੱਕ ਕੱਪ ਚਾਹ ਪੀਣ ਨੂੰ ਤਰਸਦੇ ਸਨ ਤੇ ਮੈਂ ਸਾਰਾ ਦਿਨ ਉਸ ਨਾਲ ਗੁਜ਼ਾਰਦਾ ਸੀ। ਤਰ੍ਹਾਂ ਤਰ੍ਹਾਂ ਦੇ ਖਿਆਲ ਤਾਂ ਮੇਰੇ ਮਨ 'ਚ ਵੀ ਚੱਲਦੇ ਰਹਿੰਦੇ ਸਨ ਉਸ ਬਾਰੇ, ਪਰ ਮੈਂ ਕਦੀ ਸ਼ੋਅ ਨਹੀਂ ਸੀ ਕਰਦਾ। ਮੈਂ ਆਪਣੇ ਹਾਵਾਂ ਭਾਵਾਂ 'ਤੇ ਪੂਰਾ ਕਾਬੂ ਰੱਖਦਾ ਸਾਂ। ਘਰੇ ਇਕੱਲ ਵਿੱਚ ਵੀ ਮੈਂ ਜਦੋਂ ਉਸ ਨੂੰ ਮਿਲਦਾ ਤਾਂ ਇਸ ਗੱਲ ਦਾ ਖਾਸ ਖਿਆਲ ਰੱਖਦਾ ਕਿ ਮੇਰੀ ਸ਼ੋਅ ਨਾਲ ਕਿਤੇ ਉਹ ਹਰਟ ਨਾ ਹੋ ਜਾਵੇ। "ਬਈ ਆਹ ਸਾਡਾ ਬੱਲੀ ਤਾਂ ਬੜਾ ਛੁਪਾ ਰੁਸਤਮ ਨਿਕਲਿਆ।" ਗੁਰਮੀਤ ਨੇ ਲੰਚ ਵੇਲੇ ਇੱਕ ਦਿਨ ਐਵੇਂ ਹੀ ਮੈਨੂੰ ਧਰ ਲਿਆ। "ਕਿਉਂ ਬਈ, ਇਸ ਨੇ ਅਜਿਹਾ ਕੀ ਕਰਤਾ?" ਸ਼ਰਮਾ ਹੈਰਾਨ ਹੋ ਕੇ ਬੋਲਿਆ। "ਕੀ ਕੀਤਾ? ਇਹਨੇ ਤਾਂ ਯਾਰਾਂ ਤੋਂ ਓਹਲਾ ਹੀ ਇੰਨਾ ਰੱਖਿਆ ਕਿ ਕਿਸੇ ਨੂੰ ਭਿਣਕ ਹੀ ਨਹੀਂ ਪੈਣ ਦਿੱਤੀ।" ਗੁਰਮੀਤ ਬੋਲਿਆ। "ਸਾਲਿਆ, ਕੱਲਾ ਹੀ ਮਲਾਈ ਨਿਗਲ ਗਿਆ ਏਂ, ਦੇਖ ਲੈ ਹਜ਼ਮ ਨਹੀਂ ਹੋਣੀ।" ਗੁਰਮੀਤ ਨੇ ਮੁੱਛ ਨੂੰ ਮਰੋੜਾ ਦਿੰਦਿਆਂ ਆਖਿਆ ਸੀਗਾ। "ਓ ਨਹੀਂ ਯਾਰ, ਇਹੋ ਜਿਹੀ ਕੋਈ ਗੱਲ ਨਹੀਂ," ਮੈਂ ਝੇਪਦੇ ਜਿਹੇ ਨੇ ਕਿਹਾ। "ਐਸੀ ਗੱਲ ਕਿਉਂ ਨਹੀਂ ਓਏ? ਤੇਰੇ ਘਰੋਂ ਨਿਕਲਦੀ ਨੂੰ ਮੈਂ ਆਪ ਆਪਣੇ ਅੱਖੀਂ ਦੇਖਿਆ ਏ।" "ਓ ਹਾਂ, ਬੱਸ ਐਵੇਂ ਕਿਸੇ ਕੰਮ ਆਈ ਸੀਗੀ।" "ਅੱਛਾ, ਫਿਰ ਹੁਣ ਇਹ ਦੱਸ ਕਿ ਗੱਲ ਕਿੱਥੇ ਤੱਕ ਪਹੁੰਚੀ ਐ?" "ਓ ਯਾਰ, ਤੁਸੀਂ ਵੀ ਨਾ ਐਵੇਂ ਬਿੱਲੀ ਦਾ ਬੁਲੰਦ ਸਿਉਂ ਬਣਾ ਲੈਂਦੇ ਹੋ," ਮੈਂ ਨਕਲੀ ਜਿਹੇ ਗੁੱਸੇ 'ਚ ਕਿਹਾ ਸੀਗਾ। "ਏਦਾਂ ਨਹੀਂ ਮੰਨਦੇ ਬਈ ਹੁਣ ਤੁਸੀਂ। ਮਲਾਈ ਦੇ ਕੱਲੇ-ਕੱਲੇ ਖਾਧੇ ਚਮਚੇ 'ਚ ਹਿਸਾਬ ਦੇਣਾ ਪਊਗਾ।" ਸ਼ਰਮਾ ਚੁੰਨ੍ਹੀਆਂ ਅੱਖਾਂ 'ਚ ਫੁਲਾਉਂਦਾ ਹੋਇਆ ਬੋਲਿਆ ਸੀਗਾ। ਮਨ ਹੀ ਮਨ ਮੈਂ ਖੁਸ਼ ਹੋ ਰਿਹਾ ਸੀਗਾ। ਇਹ ਸਾਰੇ ਮੇਰੇ ਕੁਲੀਗਸ ਜਿਸ ਔਰਤ ਦੇ ਦਿਨ ਰਾਤ ਖਾਬ ਦੇਖ ਰਹੇ ਸੀ, ਉਹ ਹੁਣ ਮੇਰੀ ਦੋਸਤ ਸੀਗੀ। ਮੈਂ ਆਪਣੇ ਆਪ ਨੂੰ ਧਰਤੀ ਤੋਂ ਗਿੱਠ ਉੱਚਾ ਸਮਝ ਰਿਹਾ ਸੀ। ਦੇਖਣ ਨੂੰ ਗੱਡੀ ਫਸਟ ਹੈਂਡ ਹੀ ਲੱਗਦੀ ਆ। ਤੂੰ ਐਂ ਦੱਸ ਬਈ, ਟੈਸਟ ਡਰਾਈਵ ਲਈ ਕਿਹਾ ਕਿ ਨਹੀਂ ਅਜੇ? ਸੁਖਜਿੰਦਰ ਨੇ ਉੱਚੀ ਦੇਣੇ ਹੱਸਦੇ ਨੇ ਅੱਖ ਦੱਬੀ। ਉਹ ਯਾਰ, ਇਹੋ ਜਿਹਾ ਕੁਝ ਨਹੀਂ ਹੈ ਸਾਡੇ ਵਿਚਕਾਰ। ਹੋਰ ਕਿਹੋ ਜਿਹਾ ਏ ਤੁਹਾਡੇ ਵਿੱਚ? ਸੁਖਜਿੰਦਰ ਨੇ ਘਰੋੜ ਕੇ ਆਖਿਆ। ਬਸ ਯਾਰ, ਕਾਫੀ ਚਾਹ ਗੱਪਾਂ ਸ਼ੱਪਾਂ, ਮੈਂ ਮੁਸਕਰਾ ਕੇ ਕਿਹਾ। ਬਸ ਚਾਹ ਕਾਫੀ ਗੱਪਾਂ ਸ਼ੱਪਾਂ? ਗੁਰਮੀਤ ਨੇ ਮੇਰੀ ਸੰਗ ਲਗਾਈ। ਤੇ ਹੋਰ ਕੀ ਯਾਰ, ਅਸੀਂ ਸਿਰਫ ਦੋਸਤ ਹਾਂ। ਸਿਰਫ ਦੋਸਤੀ? ਸਾਲਿਆ ਫੁੱਦੂ ਸਮਝਦੀ ਹੋਣੀ ਆ ਤੈਨੂੰ ਵੱਡੇ ਦੋਸਤ ਨੂੰ। ਤੀਵੀਂ ਆਦਮੀ ਤੇ ਉਹਨਾਂ ਵਿੱਚ ਸਿਰਫ ਦੋਸਤੀ, ਮੈਂ ਨਹੀਂ ਮੰਨਦਾ, ਸੁਖਜਿੰਦਰ ਨੇ ਨਾਂਹ 'ਚ ਸਿਰ ਹਿਲਾਉਂਦੇ ਨੇ ਕਿਹਾ। ਚੱਲ ਮੇਰੀ ਕਰਾ ਦੇ ਫਿਰ ਦੋਸਤੀ। ਸੁਖਜਿੰਦਰ ਨੂੰ ਸ਼ਾਇਦ ਮੇਰੀ ਦੋਸਤੀ ਦੀ ਅੰਦਰੋਂ ਅੰਦਰੀ ਅੱਗ ਲੱਗ ਗਈ ਸੀ। ਯਾਰ ਬੱਸ ਵੀ ਕਰ ਹੁਣ। ਮੈਂ ਗੱਲ ਮੁਕਾਉਣੀ ਚਾਹੀ ਸੀਗੀ, ਗੱਲ ਆਈ ਗਈ ਹੋ ਗਈ ਸੀ, ਪਰ ਮੇਰੇ ਦਿਲ ਦੇ ਕਿਸੇ ਕੋਨੇ 'ਚ ਕੰਡੇ ਵਾਂਗ ਅਟਕੀ ਰਹਿ ਗਈ ਸੀ। ਕੀ ਉਹ ਸੱਚਮੁੱਚ ਮੈਨੂੰ ਐਵੇਂ ਹੀ ਸਮਝਦੀ ਹੋਵੇਗੀ? ਉਹ ਤਾਂ ਕੁੜੀ ਆ, ਉਹ ਥੋੜ੍ਹੀ ਨਾ ਪਹਿਲ ਕਰੂਗੀ। ਮੈਂ ਇਹ ਗੱਲ ਪਹਿਲਾਂ ਕਦੇ ਕਿਉਂ ਨਾ ਸੋਚੀ? ਆਪਣੇ ਕਮਰੇ 'ਚ ਆ ਕੇ ਮੈਂ ਕਿੰਨਾ ਚਿਰ ਆਪਣੇ ਕੁਲੀਗਸ ਦੀਆਂ ਗੱਲਾਂ ਬਾਰੇ ਸੋਚਦਾ ਰਿਹਾ, ਆਪਣੇ ਬਾਰੇ ਸੋਚਦਾ ਰਿਹਾ, ਅਨੁਪਮਾ ਬਾਰੇ ਸੋਚਦਾ ਰਿਹਾ। ਉਹ ਮਾਡਰਨ ਕੁੜੀ ਆ, ਮੇਰੀ ਦੋਸਤ ਆ, ਜੇ ਮੈਂ ਪਹਿਲ ਕਰਾਂ ਤਾਂ ਉਸ ਨੂੰ ਕੀ ਇਤਰਾਜ਼ ਹੋ ਸਕਦਾ ਹੈ ਭਲਾ? ਅਗਲੇ ਦਿਨ ਸ਼ਨੀਵਾਰ ਦੀ ਛੁੱਟੀ ਸੀ। ਸ਼ਾਮੀ 7 ਕੁ ਵਜੇ ਬਾਹਰ ਬੱਦਲਵਾਈ ਜਿਹੀ ਹੋ ਗਈ ਸੀ। ਥੋੜ੍ਹੀ ਦੇਰ 'ਚ ਹੀ ਬਿਜਲੀ ਲਿਸ਼ਕੀ, ਬੱਦਲ ਗਰਜਿਆ ਤੇ ਫਿਰ ਬਾਰਿਸ਼ ਸ਼ੁਰੂ ਹੋ ਗਈ। ਅਚਾਨਕ ਕਮਰੇ ਦਾ ਦਰਵਾਜ਼ਾ ਖੜਕਿਆ। ਦੇਖਿਆ ਤਾਂ ਸਾਹਮਣੇ ਅਨੁਪਮਾ ਖੜ੍ਹੀ ਸੀ। ਬਾਜ਼ਾਰ ਆਈ ਸੀ ਕੁਝ ਸਮਾਨ ਲੈ ਕੇ, ਅਚਾਨਕ ਬਾਰਿਸ਼ ਆ ਗਈ। ਮੈਂ ਸਿਰ ਤੋਂ ਲੈ ਕੇ ਪੈਰਾਂ ਤੱਕ ਉਸ ਨੂੰ ਤੱਕਿਆ। ਉਸ ਦਾ ਭਿੱਜਿਆ ਹੋਇਆ ਕੁੜਤਾ ਉਸ ਦੇ ਜਿਸਮ ਨਾਲ ਚਿਪਕਿਆ ਹੋਇਆ ਸੀ। ਵਾਲਾਂ ਦੀ ਲਟ ਗੱਲ੍ਹ ਨਾਲ ਚਿਪਕੀ ਹੋਈ ਸੀ ਤੇ ਮੈਂ ਤੌਰ ਭੌਰ ਜਿਹਾ ਉਸ ਨੂੰ ਸਿਰ ਤੋਂ ਪੈਰਾਂ ਤੱਕ ਤੱਕੀ ਗਿਆ। ਮੈਂ ਅੰਦਰ ਆ ਜਾਊਂ? ਹਾਂ ਹਾਂ, ਆਉਣਾ। ਮੈਂ ਉਸ ਦੇ ਹੱਥ 'ਚੋਂ ਸਮਾਨ ਵਾਲਾ ਥੈਲਾ ਫੜ ਕੇ ਪਾਸੇ ਰੱਖ ਦਿੱਤਾ ਤੇ ਉਸ ਨਾਲ ਬਗਲਗੀਰ ਹੋ ਕੇ ਗਿਆ ਤੇ ਉਸ ਨੂੰ ਅਰਧ ਜੱਫੀ 'ਚ ਲੈ ਲਿਆ। ਮੇਰੇ ਸਾਰੇ ਜਿਸਮ 'ਚ ਇੱਕ ਝਨਝਨਾਹਟ ਜਿਹੀ ਛਿੜ ਗਈ। ਕੁਲੀਗਸ ਦੀਆਂ ਗੱਲਾਂ ਮੇਰੇ ਦਿਲ ਦਿਮਾਗ 'ਤੇ ਹਥੌੜੇ ਵਾਂਗੂ ਵੱਜਣ ਲੱਗੀਆਂ। ਮੈਂ ਆਵੇਗ 'ਚ ਆ ਕੇ ਉਸ ਨੂੰ ਆਪਣੀਆਂ ਬਾਹਾਂ 'ਚ ਘੁੱਟ ਲਿਆ। ਉਹ ਮੇਰੀਆਂ ਬਾਹਾਂ ਵਿੱਚ ਸੁੰਗੜ ਜਿਹੀ ਗਈ ਤੇ ਫਿਰ ਆਪਣੇ ਆਪ ਨੂੰ ਆਜ਼ਾਦ ਕਰਵਾ ਕੇ ਪਾਸੇ ਹੋ ਖੜ੍ਹੀ। ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਣਾ ਹੈ, ਆਖ ਮੈਂ ਰਸੋਈ ਵੱਲ ਨੂੰ ਹੋ ਗਿਆ। ਰਸੋਈ ਦੀ ਖਿੜਕੀ 'ਚੋਂ ਮੈਂ ਬਾਹਰ ਦੇਖਿਆ, ਬਾਰਿਸ਼ ਹੋਰ ਤੇਜ਼ ਹੋ ਗਈ ਸੀ। ਮੇਰੇ ਦਿਲ 'ਚ ਉਥਲ-ਪੁਥਲ ਮੱਚੀ ਹੋਈ ਸੀ। ਮੈਂ ਚਾਹ ਬਣਾ ਕੇ ਕਮਰੇ 'ਚ ਆਇਆ, ਦੇਖਿਆ ਅਨੁਪਮਾ ਜਾ ਚੁੱਕੀ।